SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਜਾਣਾਂਗੇ ਉਹਨਾਂ ਤੋਂ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਬ੍ਰਿਜ ਭੂਸ਼ਣ ਦੀ, ਉਹ ਨਾਂ ਜਿਹੜਾ ਕਿ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਜਿਹਦੇ ਕਰਕੇ ਜਿਹੜੇ Bharat ਦੇ ਖਿਡਾਰੀ ਨੇ ਉਹਨਾਂ ਨੂੰ ਕਈ ਧਰਨੇ ਲਾਉਣੇ ਪਏ, ਬਹੁਤ ਕੁਝ ਉਹਨਾਂ ਨੇ ਸਹਿਣ ਕੀਤਾ। ਤੇ ਹੁਣ ਖਬਰ ਇਹ ਆ ਰਹੀ ਹੈ ਕਿ ਭਾਜਪਾ ਨੇ ਬ੍ਰਿਜ ਭੂਸ਼ਣ ਦੇ ਪੁੱਤ ਨੂੰ ਟਿਕਟ ਦੇ ਦਿੱਤੀ ਹੈ ਜੀ।
ਦੇਖੋ ਜੀ, ਗੱਲ ਇਹ ਆ ਵੀ ਸਾਡੀ ਰਾਜਨੀਤੀ ਦਾ ਕਿਰਦਾਰ ਇੰਨਾ ਮਾੜਾ ਹੋ ਚੁੱਕਿਆ ਵੀ ਬੰਦੇ ਦੇ ਉੱਤੇ ਜਿੰਨੇ ਮਰਜ਼ੀ ਦੋਸ਼ ਲੱਗੇ ਹੋਣ, ਜੇਕਰ ਸਿਆਸੀ ਪਾਰਟੀਆਂ ਨੂੰ ਇਹ ਲੱਗਦਾ ਕਿ ਭਾਈ ਇਹਨੂੰ ਨਾਲ ਰੱਖਣ ਦੇ ਨਾਲ ਤੇ ਸਾਡੀਆਂ ਸੀਟਾਂ ਨਿਕਲ ਸਕਦੀਆਂ, ਤਾਂ ਉਹ ਉਹਨਾਂ ਦੋਸ਼ਾਂ ਨੂੰ ਪਰੇ ਕਰਕੇ ਤੇ ਸੀਟਾਂ ਨੂੰ ਮੁੱਖ ਰੱਖ ਲੈਂਦੀਆਂ। ਤੁਸੀਂ ਦੇਖੋ ਵੀ ਲਖੀਮਪੁਰ ਖੀਰੀ ਕਾਂਡ ਦੇ ਮਾਮਲੇ ਦੇ ਵਿੱਚ ਕੀ ਕੁਝ ਨਹੀਂ ਵਾਪਰਿਆ ਅਜੇ ਮਿਸ਼ਰਾ ਟੈਣੀ ਦੇ ਮਾਮਲੇ ਦੇ ਵਿੱਚ, ਪਰ ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਤੇ ਹਰ ਵਾਰ ਉਹਨਾਂ ਦੇ ਟੱਬਰ ਨੂੰ ਟਿਕਟ ਮਿਲਦੀ ਆ। ਤੇ ਉਸੇ ਤਰੀਕੇ ਨਾਲ ਬ੍ਰਿਜ ਭੂਸ਼ਣ ਦੇ ਉੱਤੇ ਕਿੰਨੇ ਵੱਡੇ ਵੱਡੇ ਦੋਸ਼ ਲੱਗੇ, ਕੀ ਕੀ ਕੁਝ ਉਹਦੇ ਬਾਰੇ ਨਹੀਂ ਸਾਹਮਣੇ ਆਇਆ। ਪਰ ਕਿਉਂਕਿ ਇਹ ਜਾਣਦੀ ਬੀਜੇਪੀ ਵੀ ਇਸ ਟੱਬਰ ਦਾ 5-6 ਸੀਟਾਂ ਦੇ ਉੱਤੇ ਪ੍ਰਭਾਵ ਆ, ਸੋ ਇਸ ਕਰਕੇ ਉਹਨਾਂ ਨੇ ਟਿਕਟ ਫੇਰ ਦਿੱਤੀ ਆ। ਬ੍ਰਿਜ ਭੂਸ਼ਣ ਉਹ ਬੰਦਾ ਜਿਹਦੇ ਉੱਤੇ ਸਾਡੀਆਂ ਖਿਡਾਰਨਾਂ ਨੇ ਇਹ ਦੋਸ਼ ਲਾਏ ਸੀ ਕਿ ਭਾਈ ਸਾਡੀ ਪੱਤ ਦੇ ਨਾਲ ਖਿਲਵਾੜ ਕੀਤਾ, ਸਾਡੇ ਨਾਲ ਆਹ ਕੁਝ ਕਰਦਾ ਰਿਹਾ, ਸਾਨੂੰ ਅੱਗੇ ਮੌਕਾ ਦੇਣ ਦੇ ਨਾਂ ਦੇ ਉੱਤੇ ਆਹ ਆਹ ਕੁਝ ਹੁੰਦਾ ਰਿਹਾ। ਸਾਕਸ਼ੀ ਮਲਕ ਨੇ ਤੇ ਕਈ ਹੋਰਨਾਂ ਖਿਡਾਰਨਾਂ ਨੇ ਕਿੰਨਾ ਲੰਮਾ ਸਮਾਂ ਜੰਤਰ ਮੰਤਰ ਦੇ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਉਹਦੇ ਖਿਲਾਫ, ਪਰ ਜਿੰਨੀ ਵੀ ਉਹਦੇ ਉੱਤੇ ਕਾਰਵਾਈ ਹੋਈ ਆ ਮਾੜੀ ਮੋਟੀ, ਉਹ ਸਾਰੀ ਦੀ ਸਾਰੀ ਕਾਰਵਾਈ ਬੜੀ ਮੁਸ਼ਕਲ ਦੇ ਨਾਲ, ਬੜੇ ਔਖੇ ਵੇਲੇ ਦੇ ਵਿੱਚ ਤੇ ਬੜੇ ਉਹਨਾਂ ਨੇ ਨਾ ਚਾਹੁੰਦੇ ਹੋਏ ਕੀਤੀ ਆ। ਤੇ ਹੁਣ ਦੇਖੋ ਜੀ, ਲੱਗਦਾ ਇਹੀ ਸੀਗਾ ਵੀ ਭਾਈ ਐਤਕੀ ਇਹਨਾਂ ਦੇ ਟੱਬਰ ਨੂੰ ਟਿਕਟ ਤੋਂ ਵਾਂਝਾ ਰੱਖਿਆ ਜਾਊਗਾ, ਪਰ ਬੀਜੇਪੀ ਜਾਣਦੀ ਜੀ ਕਿ ਇਹਨਾਂ ਦੇ ਬਿਨਾਂ ਸਾਡਾ ਸਰਨਾ ਨੀਗਾ, ਇਹ ਸੀਟਾਂ ਕੱਢ ਸਕਦੇ ਆ, ਇਸ ਕਰਕੇ ਭਾਈ ਉਹਨਾਂ ਨੂੰ ਫੇਰ ਟਿਕਟ ਮਿਲ ਗਈ ਆ ਤੇ ਬ੍ਰਿਜ ਭੂਸ਼ਣ ਦੇ ਸਭ ਤੋਂ ਛੋਟੇ ਮੁੰਡੇ ਨੂੰ ਐਤਕੀ ਟਿਕਟ ਦਿੱਤੀ ਗਈ ਆ। ਕੈਸਰਗੰਜ ਖੇਤਰ ਤੋਂ ਐਤਕੀ ਟਿਕਟ ਦੇ ਦਿੱਤੀ ਗਈ ਆ। ਤੇ ਕੱਲ ਸਾਕਸ਼ੀ ਮਲਕ ਨੇ ਫੇਰ ਇਹ ਗੱਲ ਕਹੀ ਆ, ਉਹ ਕਹਿੰਦੀ ਦੇਖੋ ਜੀ ਭਾਵੇਂ ਮੁੰਡੇ ਦਾ ਨਾਂ, ਪਰ ਅਸਲ ਤਾਂ ਤਾਕਤ ਦਾ ਕੇਂਦਰ ਉਹਦਾ ਪਿਓ ਹੀ ਰਹਿਣਾ ਬ੍ਰਿਜ ਭੂਸ਼ਣ, ਤੇ ਕੰਮ ਤਾਂ ਉਹਨਾਂ ਨੇ ਸਾਰੇ ਟੱਬਰ ਨੇ ਉਹੀ ਕਰਨੇ ਜਿਹੜੇ ਹੁਣ ਤੱਕ ਚੱਲਦੇ ਰਹੇ ਆ। ਸੋ ਜੇ ਤਾਂ ਬ੍ਰਿਜ ਭੂਸ਼ਣ ਨੂੰ ਟਿਕਟ ਮਿਲਦੀ ਤਾਂ ਵਿਰੋਧ ਬਹੁਤ ਹੋਣਾ ਸੀ, ਇਸ ਕਰਕੇ ਉਸ ਵਿਰੋਧ ਤੋਂ ਡਰਦਿਆਂ, ਉਸ ਆਲੋਚਨਾ ਤੋਂ ਡਰਦਿਆਂ ਬੀਜੇਪੀ ਨੇ ਉਹਦੇ ਸਭ ਤੋਂ ਛੋਟੇ ਪੁੱਤ ਨੂੰ ਟਿਕਟ ਦਿੱਤੀ ਆ ਕੈਸਰਗੰਜ ਖੇਤਰ ਤੋਂ। ਇਹ ਸਾਡੇ ਦੇਸ਼ ਦੀ ਬਦਕਿਸਮਤੀ ਆ। ਤੁਸੀਂ ਉਹਦੇ ਉੱਤੇ ਜਿਹੜੀ ਕਾਰਵਾਈ ਕਰਨੀ ਆ ਉਹ ਕਾਰਵਾਈ ਕਰੋ ਤੇ ਨਾਲੇ ਇੱਕ ਮਿਸਾਲ ਪੈਦਾ ਕਰੋ। ਨਾਲੇ ਤਾਂ ਕਹਿੰਦੇ ਵੀ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਨਾਲੇ ਆਪਾਂ ਕਦੇ ਕਿਹਦੇ ਹੱਕ 'ਚ ਪ੍ਰਚਾਰ ਕਰਦੇ, ਕਦੇ ਕਿਹਦੇ ਹੱਕ 'ਚ ਪ੍ਰਚਾਰ ਕਰਦੇ। ਹੁਣ ਕੈਸਰਗੰਜ ਤੋਂ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਆ। ਸੋ ਇਹ ਸਾਡੇ ਦੇਸ਼ ਦੇ ਹਾਲਾਤ ਆ ਵੀ ਸਾਡੇ ਲਈ ਚੋਣਾਂ ਕਿੰਨੀਆਂ ਜ਼ਰੂਰੀ ਆ।
ਜੀ ਬਿਲਕੁਲ ਟਹਿਣਾ ਸਾਹਿਬ, ਚਾਹੇ ਪੁੱਤ ਨੂੰ ਟਿਕਟ ਦਿੱਤੀ ਹੋਵੇ ਤੇ ਚਾਹੇ ਉਹਨੂੰ, ਗੱਲ ਤਾਂ ਇੱਕ ਹੀ ਹੈ ਜੀ, ਚਾਹੇ ਪੁੱਤ ਜਿੱਤੇ ਚਾਹੇ ਹਾਰੇ, ਪਰ ਇਹ ਤਾਂ ਇੱਕ ਤਰੀਕੇ ਦੇ ਨਾਲ ਅਗਲੇ ਨੇ ਸਾਬਤ ਕਰ ਦਿੱਤਾ ਨਾ ਕਿ ਮੈਂ ਟਿਕਟ ਲੈ ਸਕਦਾ, ਮੇਰੇ ਪਰਿਵਾਰ ਦੇ ਜੀ ਟਿਕਟ ਲੈ ਸਕਦੇ ਨੇ, ਇਹਨਾਂ ਧਰਨਿਆਂ ਦਾ, ਇਹਨਾਂ ਗੱਲਾਂ ਦਾ ਮੇਰੇ ਉੱਪਰ, ਮੇਰੇ ਪਰਿਵਾਰ ਦੇ ਉੱਪਰ ਕੋਈ ਅਸਰ ਹੀ ਹੈ ਨਹੀਂ।
ਬਿਲਕੁਲ ਜੀ ਬਿਲਕੁਲ, 100% ਦੀ ਗੱਲ ਇਹ ਕਲੀਅਰ ਆ। ਮੈਂ ਹੁਣ ਇੱਕ ਰਿਪੋਰਟ ਪੜ੍ਹ ਕੇ ਹਟਿਆ ਵੀ ਉਹਨੂੰ ਟਿਕਟ ਮਿਲੀ ਕਿਉਂ ਆ, ਕਿਉਂਕਿ ਅਸਲ ਦੇ ਵਿੱਚ ਗੱਲ ਇਹ ਆ ਵੀ ਉਹ ਠਾਕਰ ਭਾਈਚਾਰੇ ਦੇ ਵਿੱਚੋਂ ਆ ਤੇ ਜਿਹੜਾ ਯੂਪੀ ਦੇ ਆ 5-6 ਸੀਟਾਂ ਦੇ ਉੱਤੇ ਠਾਕਰ ਭਾਈਚਾਰੇ ਦਾ ਪ੍ਰਭਾਵ ਬਹੁਤ ਜ਼ਿਆਦਾ ਹੈਗਾ ਤੇ ਬੀਜੇਪੀ ਅਸਲ ਦੇ ਵਿੱਚ ਇਹ ਨਹੀਂ ਚਾਹੁੰਦੀ ਵੀ ਠਾਕਰ ਭਾਈਚਾਰਾ ਸਾਡੇ ਨਾਲੋਂ ਗੁੱਸੇ ਹੋ ਜੇ ਤੇ ਅਸੀਂ ਜਿਹੜਾ ਵੋਟਾਂ ਤੋਂ ਵਾਂਝੇ ਰਹਿ ਜਾਈਏ। ਸ਼ਾਇਦ ਉਹਨਾਂ ਦੇ ਵੱਲੋਂ ਇਸ ਕਰਕੇ ਇਹਨੂੰ ਇੱਕ ਵਾਰੀ ਫੇਰ ਮੂਹਰੇ ਕੀਤਾ ਗਿਆ। ਸੋ ਫੇਰ ਉਹੀ ਗੱਲ ਆ ਗਈ ਵੀ ਸਾਡੇ ਰਾਜਨੀਤਿਕ ਲੋਕਾਂ ਦੇ ਵਾਸਤੇ ਸੀਟਾਂ ਵੱਧ ਜ਼ਰੂਰੀ ਆ, ਕੋਈ ਸਿਧਾਂਤ ਜ਼ਰੂਰੀ ਨਹੀਂ ਆ। ਸਾਡੇ ਰਾਜਨੀਤਿਕ ਲੋਕਾਂ ਦੇ ਵਾਸਤੇ ਸਿਰਫ ਤੇ ਸਿਰਫ ਇਹ ਵੀ ਸਾਨੂੰ ਸੀਟਾਂ ਮਿਲਣੀਆਂ ਚਾਹੀਦੀਆਂ, ਬਾਕੀ ਜੋ ਮਰਜ਼ੀ ਹੁੰਦਾ ਰਵੇ ਨਾ ਹੁੰਦਾ ਰਵੇ, ਉਹਨਾਂ ਦੇ ਵੱਲੋਂ ਇਸ ਗੱਲ ਦੀ ਕਦੇ ਪਰਵਾਹ ਹੀ ਨਹੀਂ ਕੀਤੀ ਜਾਂਦੀ। ਸੋ ਆਪਣੇ ਆਪ ਦੇ ਵਿੱਚ ਬੜੀ ਦੁੱਖ ਦੀ ਗੱਲ ਆ ਵੀ ਭਾਈ ਸਾਡੇ ਦੇਸ਼ ਦੇ ਵਿੱਚ ਹੋਈ ਕੀ ਕੀ ਜਾਂਦਾ, ਚੱਲੀ ਕੀ ਕੀ ਜਾਂਦਾ ਤੇ ਕਿਵੇਂ ਕਿਵੇਂ ਗੱਲਾਂ ਚੱਲਦੀਆਂ ਜੀ।
ਜੀ ਬਿਲਕੁਲ ਸਹੀ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਰਾਹੁਲ ਗਾਂਧੀ ਹੋਰਾਂ ਦੀ। ਅਮੇਠੀ ਤੋਂ ਰਾਹੁਲ ਗਾਂਧੀ ਦਾ ਚੋਣ ਲੜਨਾ ਤੈਅ ਹੈ ਜੀ?
ਬਿਲਕੁਲ ਜੀ, ਗੱਲ ਇਹ ਆ ਕਿ ਲੰਘੇ ਕੱਲ੍ਹ ਤੱਕ ਇਹ ਜਾਣਕਾਰੀਆਂ ਆਈ ਗਈਆਂ ਕਿ ਅਮੇਠੀ ਤੋਂ ਉਹਦਾ ਚੋਣ ਲੜਨਾ ਤੈਅ ਆ। ਹਾਲਾਂਕਿ ਮੇਰੇ ਲਈ ਇਹ ਹੈਰਾਨੀ ਵਾਲੀ ਗੱਲ ਆ ਵੀ ਜੇਕਰ ਭਾਈ ਤੈਅ ਆ ਤੇ ਫਿਰ ਤੁਸੀਂ ਵੇਲੇ ਸਿਰ ਕਿਉਂ ਨਹੀਂ ਕੁਝ ਕਰਦੇ ਹੁੰਦੇ? ਜੇਕਰ ਇਹ ਕਾਂਗਰਸ ਦਾ ਇੱਕ ਕਲਚਰ ਆ, ਕਾਂਗਰਸ ਦਾ ਕਲਚਰ ਇਹ ਆ ਵੀ ਅਸੀਂ ਭਾਈ ਜਿਹੜੇ ਬੰਦੇ ਨੂੰ ਚੋਣ ਲੜਵਾਉਣੀ ਆ ਨਾ, ਐਨ ਮੌਕੇ ਤੱਕ ਉਹਦੇ ਬਾਰੇ ਇਹ ਤੈਅ ਹੀ ਨਹੀਂ ਹੁੰਦਾ ਵੀ ਭਾਈ ਇਹ ਬੰਦੇ ਨੂੰ ਚੋਣ ਕਿੱਥੋਂ ਲੜਵਾਉਣੀ ਆ, ਆਪਾਂ ਕੀ ਕਰਨਾ। ਬੰਦੇ ਨੂੰ ਜੇਕਰ ਚੋਣ ਲੜਵਾਉਣੀ ਆ, ਉਹਨੂੰ ਪਹਿਲਾਂ ਹੀ ਕਹਿ ਦੇਣਾ ਚਾਹੀਦਾ ਵੀ ਭਾਈ ਤੂੰ ਚੋਣ ਲੜਨੀ ਆ। ਤੇ ਰਾਹੁਲ ਗਾਂਧੀ ਹੋਰਾਂ ਨੇ ਤਾਂ ਆਪਦਾ ਨਾਂ ਆਪੇ ਹੀ ਐਲਾਨ ਕਰਨਾ, ਉਹਨਾਂ ਨੇ ਕਿਹੜਾ ਕਿਸੇ ਹੋਰ ਤੋਂ ਨਾਂ ਐਲਾਨ ਕਰਵਾਉਣਾ। ਅੱਜ ਇੱਥੇ ਉਹਨਾਂ ਦੇ ਨਾਂ ਦੀ ਨਾਮਜ਼ਦਗੀਆਂ ਦਾਖਲ ਕਰਨ ਦਾ ਵੇਲਾ ਹੈਗਾ, ਨਾਮਜ਼ਦਗੀਆਂ ਦਾ ਜਿਹੜਾ ਦਾਖਲ ਕਰਨ ਦਾ ਵੇਲਾ ਹੈਗਾ ਤੇ ਦੂਜੇ ਪਾਸੇ ਰਾਹੁਲ ਗਾਂਧੀ ਦੇ ਨਾਂ ਦਾ ਹਾਲੇ ਤੱਕ ਐਲਾਨ ਨਹੀਂ ਕੀਤਾ ਗਾ। ਸੋ ਗੱਲ ਇਹ ਹੈ ਜੀ ਕਿ ਇਹ ਕਾਂਗਰਸ ਦਾ ਕਲਚਰ ਆ ਵੀ ਰਾਹੁਲ ਗਾਂਧੀ ਨੇ ਕਹਿੰਦੇ ਵੀ ਐਤਕੀ ਅਮੇਠੀ ਤੋਂ ਤੇ ਰਾਏਬਰੇਲੀ ਤੋਂ ਐਤਕੀ ਉਹਨੇ ਪ੍ਰਿਯੰਕਾ ਗਾਂਧੀ ਨੇ, ਦੋਵਾਂ ਨੇ ਭੈਣ ਭਰਾਵਾਂ ਨੇ ਚੋਣ ਲੜਨੀ ਆ। ਪਰ ਐਨ ਮੌਕੇ ਤੱਕ ਹਾਲੇ ਤੱਕ ਜਦੋਂ ਅਸੀਂ ਇਹਨਾਂ ਖਬਰਾਂ ਨੂੰ ਰਿਕਾਰਡ ਕਰ ਰਹੇ ਹਾਂ, ਹਾਲੇ ਤੱਕ ਇਹਨਾਂ ਦੋਹਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਗਿਆ ਤੇ ਅੱਜ ਉਹਨਾਂ ਦੋਹਾਂ ਦੇ ਖੇਤਰਾਂ ਦੇ ਵਿੱਚ ਨਾਮਜ਼ਦਗੀਆਂ ਦਾਖਲ ਕਰਨ ਦਾ ਵੇਲਾ ਵੀ ਸ਼ੁਰੂ ਹੋ ਗਿਆ। ਸੋ ਇਸ ਦੇ ਬਾਵਜੂਦ ਹਾਲੇ ਨਹੀਂ ਕੀਤਾ ਗਿਆ। ਸੋ ਮੈਂ ਤਾਂ ਬਹੁਤ ਵਾਰੀ ਇਹ ਦੇਖਿਆ ਵੀ ਕਾਂਗਰਸ ਦਾ ਕੰਮ ਕਿਹੋ ਜਿਹਾ। ਕਾਂਗਰਸ ਕੀ ਕਰਦੀ ਹੁੰਦੀ ਆ, ਐਨ ਮੌਕੇ ਦੇ ਉੱਤੇ ਨਾ ਜਦੋਂ ਸਾਰੇ ਪਾਰਟੀਆਂ ਦੇ ਉਮੀਦਵਾਰ ਤੇ ਇੱਕ ਇੱਕ ਨਹੀਂ ਦੋ ਦੋ ਤਿੰਨ ਤਿੰਨ ਗੇੜੇ ਕੱਢ ਲੈਂਦੇ ਆ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਪ੍ਰਚਾਰ ਦੇ, ਤੇ ਇਹ ਉਸ ਤੋਂ ਬਾਅਦ ਆਪਣੇ ਫਿਰ ਬੰਦੇ ਪੱਤੇ ਖੋਲ੍ਹਦੇ ਹੁੰਦੇ ਆ, ਤੇ ਉਹਨਾਂ ਦੇ ਕੋਲੋਂ ਬਹੁਤੀ ਵਾਰ ਪੂਰੇ ਪੂਰੇ ਪ੍ਰਚਾਰ ਦੇ ਮੌਕੇ ਵੀ ਨਹੀਂ ਅਪਣਾਏ ਜਾਂਦੇ। ਉਹਨਾਂ ਦੇ ਕੋਲੇ ਸਮਾਂ ਘੱਟ ਹੁੰਦਾ, ਉਹ ਅੱਧੇ ਹਲਕੇ ਦੇ ਵਿੱਚ ਪ੍ਰਚਾਰ ਕਰਨ ਤੇ ਵਾਂਝੇ ਰਹਿ ਜਾਂਦੇ ਆ। ਇਹ ਸਿਲਸਿਲਾ ਰਹਿੰਦਾ ਹਮੇਸ਼ਾ ਹੀ। ਕਾਂਗਰਸ ਨੇ ਇਸ ਗੱਲ ਨੂੰ ਮੰਨਿਆ, ਹਮੇਸ਼ਾ ਹੀ ਕਾਂਗਰਸ ਇਸ ਚੱਕਰ ਦੇ ਵਿੱਚ ਉਲਝੀ ਰਹੀ ਹੈ ਤੇ ਇਹਨਾਂ ਨੇ ਕਦੇ ਵੀ ਇਸ ਗੱਲ ਤੋਂ ਸਬਕ ਨਹੀਂ ਲਿਆ ਤੇ ਐਤਕੀ ਵੀ ਨਹੀਂ ਸਬਕ ਲੈ ਰਹੇ, ਹਾਲਾਤ ਉਹ ਦੇ ਉਹੀ ਹੈ ਜੀ।
ਬਿਲਕੁਲ ਸਹੀ। ਖੈਰ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ। ਟਹਿਣਾ ਸਾਹਿਬ, ਨਵਜੋਤ ਸਿੰਘ ਸਿੱਧੂ ਆਪ ਤਾਂ ਬਿਲਕੁਲ ਇੱਕ ਪਾਸੇ ਨੇ ਜੀ, ਉਹ ਇਸ ਵੇਲੇ ਕ੍ਰਿਕਟ ਦੇ ਵਿੱਚ ਮਸਰੂਫ ਨੇ ਔਰ ਸਿਆਸਤ ਤੋਂ ਪਾਸੇ ਹੋ ਗਏ ਨੇ, ਪਰ ਨਾਲ ਦੀ ਨਾਲ ਉਹਨਾਂ ਦਾ ਧੜਾ ਵੀ ਚੋਣ ਪ੍ਰਚਾਰ ਤੋਂ ਕਾਫੀ ਦੂਰ ਨਜ਼ਰ ਆ ਰਿਹਾ ਜੀ।
ਬਿਲਕੁਲ ਜੀ ਬਿਲਕੁਲ, ਉਹ ਤਾਂ ਪਹਿਲਾਂ ਹੀ ਗੱਲ ਕਹਿਤੀ ਸੀ ਐਤਕੀ ਨਵਜੋਤ ਸਿੰਘ ਸਿੱਧੂ ਨੇ ਕਿ ਮੈਂ ਆਪਦਾ ਜਿਹੜੇ ਕਮੈਂਟਰੀ ਦੇ ਵਿੱਚ, IPL ਦੀ ਕਮੈਂਟਰੀ ਦੇ ਵਿੱਚ ਬਿਜ਼ੀ ਰਹਿਣਾ ਤੇ ਐਤਕੀ ਮੇਰੇ ਕੋਲੇ ਸਮਾਂ ਨਹੀਂ ਹੋਣਾ। ਉਹਨਾਂ ਨੇ ਗੱਲ ਪਹਿਲਾਂ ਹੀ ਕਹਿਤੀ ਸੀਗੀ, ਪਰ ਇਹ ਗੱਲ ਹੁਣ ਬੜੀ ਕਲੀਅਰ ਸਾਹਮਣੇ ਵੀ ਆ ਗਈ ਆ ਵੀ ਕਿਸ ਤਰੀਕੇ ਦੇ ਨਾਲ ਇਹ ਸਾਰੀ ਗੱਲਬਾਤ ਹੋਈ ਆ। ਤੇ ਅਸਲ ਦੇ ਵਿੱਚ ਗੱਲ ਇਹ ਜੀ ਕਿ ਨਵਜੋਤ ਸਿੰਘ ਸਿੱਧੂ ਨੂੰ ਮੇਰਾ ਖਿਆਲ ਆ ਵੀ ਇਸ ਗੱਲ ਦਾ ਇਲਮ ਹੋ ਗਿਆ ਕਿ ਜੋ ਜੋ ਕੁਝ ਵੀ ਮੈਂ ਕਰ ਸਕਦਾ ਸੀਗਾ ਤੇ ਉਹ ਭਾਈ ਇਸ ਵੇਲੇ ਮੈਂ ਕਰ ਚੁੱਕਿਆ, ਤੇ ਹੁਣ ਕਾਂਗਰਸ ਦੇ ਵਿੱਚ ਹੋਰ ਕੁਝ ਕਰਨ ਨੂੰ ਬਾਕੀ ਵੀ ਨਹੀਂ ਆ। ਮੇਰਾ ਖਿਆਲ ਤਾਂ ਉਹਨਾਂ ਨੇ ਇਸ ਗੱਲ ਨੂੰ ਮੰਨ ਲਿਆ, ਮਹਿਸੂਸ ਕਰ ਲਿਆ। ਸੋ ਨਵਜੋਤ ਸਿੰਘ ਸਿੱਧੂ ਇਸ ਵੇਲੇ IPL ਦੀ ਕਮੈਂਟਰੀ ਕਰ ਰਹੇ ਆ ਤੇ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਬਾਕੀ ਸਾਥੀ ਨੇ, ਜਿਹੜੇ ਵੀ ਕੋਈ ਸਾਬਕਾ ਵਿਧਾਇਕ ਨੇ, ਕੋਈ ਸਾਬਕਾ ਚੇਅਰਮੈਨ ਨੇ, ਉਹ ਕੁਛ ਆ, ਉਹ ਕੁਛ ਆ, ਉਹਨਾਂ ਦੇ ਵੱਲੋਂ ਵੀ ਐਤਕੀ ਇਹਨਾਂ ਚੋਣਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਲਿਆ ਜਾ ਰਿਹਾ। ਉਹ ਵੀ ਚੁੱਪ ਗੜੁੱਪ ਬੈਠੇ ਆ। ਉਹ ਵੀ ਮੇਰਾ ਖਿਆਲ ਆ ਵੀ ਇਸ ਕਰਕੇ ਵੀ ਜੇਕਰ ਸਾਡੀ ਅਗਵਾਈ ਕਰਨ ਵਾਲੇ ਸਾਡੇ ਸਾਥੀ ਨਹੀਂ ਹੈਗੇ ਨਾਲ, ਤੇ ਫਿਰ ਅਸੀਂ ਵੀ ਕਿਹੜੀ ਗੱਲੋਂ ਕਹਿਣਾ ਕੁਛ। ਸੋ ਨਵਜੋਤ ਸਿੰਘ ਸਿੱਧੂ ਮੇਰਾ ਖਿਆਲ ਆ ਵੀ ਪਿਛਲੇ ਲੰਮੇ ਸਮੇਂ ਤੋਂ ਪਹਿਲੀ ਵਾਰ ਹੋਊਗਾ ਵੀ ਜਦੋਂ Punjab ਦੀ ਰਾਜਨੀਤੀ ਦੇ ਵਿੱਚੋਂ ਬਾਹਰ ਹੈਗੇ ਆ, ਤੇ ਇਸੇ ਕਰਕੇ Punjab ਦੀ ਰਾਜਨੀਤੀ ਦੇ ਵਿੱਚ ਐਤਕੀ ਹਾਲੇ ਤੱਕ ਦੀ ਗੱਲ ਕਰਦਾ ਮੈਂ ਵੀ ਨਾ ਤਾਂ ਇਹ ਨਜ਼ਰ ਆਉਂਦਾ ਵੀ ਭਾਈ ਆਹ ਦੇਖੋ ਜੀ ਚੁਕਾ ਕੇ ਠੋਕੋ, ਨਾ ਹੀ ਇਹ ਆ ਵੀ ਚੱਕ ਦਿਓ ਫੱਟੇ, ਨਾ ਹੀ ਭਾਈ ਸਵੇਰ ਨੂੰ ਸ਼ਾਮ ਫਲਾਣੀ ਥਾਂ ਤੇ ਤੜਕੇ ਨੂੰ ਫਲਾਣੀ ਥਾਂ ਤੇ, ਨਾ ਹੀ ਇਹ ਨਜ਼ਰ ਆਉਂਦਾ ਜੀ ਕਿ ਮੈਂ ਖਿੱਚ ਕੇ ਰੱਖੂੰਗਾ, ਮੈਂ ਐਂ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਐਤਕੀ ਜਿਹੜੇ ਡਾਇਲੋਗ ਚੱਲਦੇ ਹੁੰਦੇ ਸੀਗੇ ਉਹ ਡਾਇਲੋਗ ਐਤਕੀ ਗਾਇਬ ਆ। ਐਤਕੀ ਉਹਨਾਂ ਡਾਇਲੋਗਾਂ ਨੂੰ ਕੋਈ ਸੁਣ ਨਹੀਂ ਰਿਹਾ। ਐਤਕੀ Punjab ਦੀ ਰਾਜਨੀਤੀ ਦੇ ਵਿੱਚੋਂ ਰਸ ਜਿਹਾ ਵੀ ਗਾਇਬ ਹੈਗਾ। ਐਤਕੀ Punjab ਦੀ ਰਾਜਨੀਤੀ ਦੇ ਵਿੱਚ ਉਹ ਗੱਲ ਜੀ ਨਜ਼ਰ ਨਹੀਂ ਆ ਰਹੀ, ਕਿਉਂਕਿ ਗੱਲ ਹੈ ਵੀ ਉਹਦਾ ਡਾਇਲੋਗ, ਜਿਹੜੇ ਡਾਇਲੋਗਾਂ ਦੇ ਕਰਕੇ ਲੋਕਾਂ ਨੇ ਵੀ ਲੈ ਬਈ ਆਹ ਇਹਨਾਂ ਨਵਾਂ ਜੱਬ ਪਾਤਾ, ਇਹਨੇ ਇਹਨੂੰ ਖਿੱਚਤਾ, ਇਹਨੇ ਇਹਨੂੰ ਆਹ ਕਰਤਾ। ਐਤਕੀ Punjab ਦੀ ਰਾਜਨੀਤੀ ਦੇ ਵਿੱਚ ਆਹ ਕੁਝ ਹੈ ਨੀਗਾ ਤੇ ਲੰਮੇ ਸਮੇਂ ਤੋਂ ਗੱਲ ਇਹ ਹੈ ਨਹੀਂ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਲੰਮੇ ਸਮੇਂ ਤੋਂ ਇਹ ਗੱਲ ਜਿਹੜੀ ਉਹ ਹੈ ਨੀ ਗੀ। ਖੈਰ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ Punjab ਦੇ ਵਿੱਚ ਲੋਕਾਂ ਦੀ ਵੀ। Punjab ਦੇ ਵਿੱਚ ਹਾਲੇ ਤੱਕ ਚੋਣਾਂ ਦੀ ਚਹਿਲ ਪਹਿਲ ਕਹਿੰਦੇ ਗਾਇਬ ਹੈ, ਲੱਗ ਹੀ ਨਹੀਂ ਰਿਹਾ ਕਿ Punjab ਦੇ ਵਿੱਚ ਚੋਣਾਂ ਨੇ ਜੀ।
ਹਾਂ ਬਿਲਕੁਲ ਜੀ, ਇਹ ਤਾਂ ਗੱਲ ਸੱਚੀ ਹੈ ਵੀ ਐਤਕੀ Punjab ਦੇ ਵਿੱਚ ਹਾਲੇ ਤੱਕ ਮਹਿਸੂਸ ਹੀ ਨਹੀਂ ਹੋ ਰਿਹਾ ਵੀ Punjab ਦੇ ਵਿੱਚ ਚੋਣਾਂ ਵੀ ਹੈਗੀਆਂ। Punjab ਦੇ ਵਿੱਚ ਮੈਨੂੰ ਲੱਗਦਾ ਵੀ ਲੋਕ ਆ ਜਿਹੜੇ ਐਤਕੀ ਉਹ ਬਹੁਤ ਹੀ ਸੂਝਵਾਨ ਆ। Punjab ਦੇ ਵਿੱਚ ਲੋਕ ਆ ਜਿਹੜੇ ਉਹ ਬਹੁਤ ਹੀ ਇਗਨੋਰ ਕਰਕੇ ਰਾਜਨੀਤਿਕ ਨੇਤਾਵਾਂ ਨੂੰ, ਐਤਕੀ Punjab ਦੇ ਲੋਕ ਇਹਨਾਂ ਚੋਣਾਂ ਦਾ ਬੁਖਾਰ ਸਿਰ ਨੂੰ ਚੜ੍ਹਨ ਦੀ ਥਾਂ ਦੇ ਉੱਤੇ ਤੇ ਮੈਨੂੰ ਲੱਗਦਾ ਵੀ ਸੋਚ ਰਹੇ ਆ ਵੀ ਭਾਈ ਅਸੀਂ ਹੁਣ ਤੱਕ ਖੱਟਿਆ ਕੀ ਆ। ਦੇਖੋ ਮੈਨੂੰ ਨਹੀਂ ਪਤਾ ਕੱਲ੍ਹ ਨੂੰ ਕੀ ਹੋ ਜਾਣਾ। ਅੱਜ ਪੂਰੇ 27 ਦਿਨ ਬਾਕੀ ਆ Punjab ਦੀਆਂ ਵੋਟਾਂ ਪੈਣ ਦੇ ਵਿੱਚ। ਅੱਜ ਆਪਾਂ 3 ਤਰੀਕ ਨੂੰ ਗੱਲ ਕਰ ਰਹੇ ਹਾਂ, ਤੁਸੀਂ ਦੇਖੋ ਵੀ ਵਿਚਾਲੇ ਦਿਨ ਕਿਹੜੇ ਰਹਿ ਗਏ ਆ। ਆ ਪਹਿਲੀ ਤਰੀਕ ਨੂੰ ਵੋਟਾਂ ਪੈ ਜਾਣੀਆਂ, ਯਾਨੀ ਕਿ ਅਗਲੇ ਮਹੀਨੇ ਦੀ ਪਹਿਲੀ ਤਰੀਕ ਨੂੰ, ਤੇ ਵਿਚਾਲੇ ਪੂਰੇ 27 ਦਿਨ ਆ, 27ਵੇਂ ਦਿਨ ਤਾਂ ਵੋਟਾਂ ਪੈ ਜਾਣੀਆਂ। ਤੇ ਅਗਲੀ ਗੱਲ ਇਹ ਹੈ ਜੀ ਕਿ ਐਤਕੀ Punjab ਦੇ ਵਿੱਚ ਨਾ ਤਾਂ ਕਿਸੇ ਨੇ ਕੋਈ ਸਿਰਫਿਰਿਆਂ ਵਾਲੀ ਹਾਲੇ ਤੱਕ ਗੱਲ ਕੀਤੀ ਹੈ, ਜਿਵੇਂ ਕਿ Punjabi ਕਈ ਵਾਰ ਕਰ ਜਾਂਦੇ ਹੁੰਦੇ ਆ, ਨਾ ਹੀ ਐਤਕੀ ਕੋਈ ਜੁੰਡੋ ਜੁੰਡੀ ਹੋਏ ਆ ਜਿਵੇਂ ਕਿ Punjabi ਹੁਣ ਤੱਕ ਹੋਣ ਲੱਗ ਜਾਂਦੇ ਹੁੰਦੇ ਆ, ਨਾ ਹੀ ਪੰਜਾਬੀਆਂ ਨੂੰ ਕੋਈ ਬਹੁਤਾ ਚਾਅ ਹੈਗਾ ਚੋਣਾਂ ਦਾ, ਜਿਵੇਂ ਕਿ Punjabi ਬੇਲੋੜਾ ਚਾਅ ਮਨਾਉਂਦੇ ਰਹਿੰਦੇ ਹੁੰਦੇ ਆ। ਸੋ ਐਤਕੀ Punjab ਦੇ ਲੋਕ ਸੋਹਣੇ ਤਰੀਕੇ ਦੇ ਨਾਲ ਸਵਾਲ ਕਰ ਰਹੇ ਆ, ਐਤਕੀ Punjab ਦੇ ਲੋਕ ਬੋਚ-ਬੋਚ ਕੇ ਗੱਲ ਕਰ ਰਹੇ ਆ, ਐਤਕੀ Punjab ਦੇ ਲੋਕ ਸਾਰਿਆਂ ਨੂੰ ਸਵਾਲ ਕਰ ਰਹੇ ਆ। ਮੈਂ ਕੱਲ੍ਹ ਇੱਕ ਰਿਪੋਰਟ ਪੜ੍ਹੀ, ਇੱਕ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਨੇਤਾ ਨੂੰ, ਉਮੀਦਵਾਰ ਨੂੰ ਘੇਰ ਕੇ ਸਵਾਲ ਕੀਤੇ ਜਾ ਰਹੇ ਆ। ਇੱਕ ਥਾਂ ਦੇ ਉੱਤੇ ਬੀਜੇਪੀ ਦਾ ਉਮੀਦਵਾਰ ਆ ਜਿਹੜਾ ਉਹ ਕਿਸਾਨਾਂ ਨੂੰ ਵੇਖ ਕੇ ਭੱਜ ਗਿਆ। ਇੱਕ ਥਾਂ ਦੇ ਉੱਤੇ ਰਾਜਾ ਵੜਿੰਗ ਦਾ ਵੀ ਵਿਰੋਧ ਹੋ ਰਿਹਾ। ਸੋ ਗੱਲ ਇਹ ਜੀ ਕਿ ਵਿਰੋਧ ਆ ਜਿਹੜਾ ਉਹ ਐਤਕੀ ਲੋਕ ਤਹਿਜ਼ੀਬ ਨਾਲ ਕਰ ਰਹੇ ਆ। ਉਹ ਜਿਵੇਂ ਐ ਨਹੀਂ ਹੁੰਦਾ ਵੀ ਭੱਜ ਗਿਆ ਓਏ, ਭਜਾਤਾ ਓਏ, ਉਹ ਚੱਕ ਤੇ ਓਏ, ਉਹ ਭੱਜ ਗਿਆ ਓਏ, ਹੁਰ ਹੁਰ ਕਰ ਦੇਣਾ, ਐਤਕੀ ਉਹ ਗੱਲ ਨਹੀਂ ਹੈਗੀ। ਸੋ ਐਤਕੀ Punjab ਦੇ ਵਿੱਚ ਝੰਡੀਆਂ ਚੱਕਣ ਦਾ ਬੁਖਾਰ ਵੀ ਘੱਟ ਆ, ਐਤਕੀ ਹਾਲੇ ਤੱਕ Punjab ਦੇ ਵਿੱਚ ਪੋਸਟਰ ਲਾਉਣ ਦਾ ਬੁਖਾਰ ਵੀ ਘੱਟ ਆ। ਜਿਵੇਂ ਅੱਗੇ ਆਪਾਂ ਕਾਰਾਂ ਦੇ ਉੱਤੇ, ਸਕੂਟਰਾਂ ਦੇ ਉੱਤੇ ਲਾ ਕੇ ਝੰਡੀਆਂ ਤੇ ਸਟਿੱਕਰ ਤੇ ਲੋਕ ਹਨੇਰੀ ਲਿਆਉਂਦੇ ਰਹਿੰਦੇ ਹੁੰਦੇ ਸੀ, ਐਤਕੀ ਇਹ ਸਾਰੀਆਂ ਗੱਲਾਂ ਬਹੁਤ ਘੱਟ ਦੇਖਣ ਨੂੰ ਮਿਲ ਰਹੀਆਂ। ਤੇ ਮੈਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਸੂਝਵਾਨਤਾ ਆ ਰਹੀ ਆ ਵੀ ਭਾਈ ਅਸੀਂ ਇਹਨਾਂ ਦੇ ਮਗਰ ਲੱਗ ਕੇ ਖੱਟਿਆ ਕੀ ਆ, ਜਿੱਦਾਂ ਦੇ ਅਸੀਂ ਪਿੱਛੇ ਲੱਗਦੇ ਰਹੇ ਆ ਉਹਨਾਂ ਦਾ ਦੀਨ ਮਜ਼ਹਬ ਵੀ ਕੋਈ ਨਹੀਂ ਵੀ ਕਿਹੜੇ ਪਾਸੇ ਨੂੰ ਤੁਰ ਜਾਣਗੇ।
ਬਿਲਕੁਲ ਸਹੀ। ਟਹਿਣਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੀ ਗੱਲ ਕਹੀ ਹੈ, ਸਾਰੇ ਲੋਕ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਨੇ। ਕਹਿੰਦੇ ਸਿਆਸੀ ਲੋਕਾਂ ਨੂੰ ਉਹਨਾਂ ਨੇ ਧਾਰਮਿਕ ਚਿੰਨ੍ਹਾਂ ਤੇ ਤੁਕਾਂ ਦੀ ਦੁਰਵਰਤੋਂ ਤੋਂ ਵਰਜਿਆ ਜੀ।
ਬਿਲਕੁਲ ਜੀ ਬਿਲਕੁਲ, ਵਰਜਿਆ ਵੀ ਹੈ, ਵਰਜਣਾ ਚਾਹੀਦਾ ਵੀ ਹੈ। ਉਹਨਾਂ ਨੇ ਵਧੀਆ ਗੱਲ ਕੀਤੀ ਹੈ, ਸੋਹਣੀ ਗੱਲ ਕੀਤੀ ਹੈ। ਉਹ ਕਹਿੰਦੇ ਜੀ Punjab ਦੀ ਕੋਈ ਵੀ ਸਿਆਸੀ ਪਾਰਟੀ ਹੋਵੇ, ਉਹਨੂੰ ਆਪਣੀ ਸਟੇਜ ਦੇ ਉੱਤੇ, ਸਿਆਸੀ ਸਟੇਜ ਦੇ ਉੱਤੇ ਹੌਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਨਾ ਹੀ ਉਹਨੂੰ ਇਹ ਕਹਿਣਾ ਚਾਹੀਦਾ ਵੀ ਭਾਈ ਗੁਰਬਾਣੀ ਦੀਆਂ ਤੁਕਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਨਾ ਹੀ ਇਹਨਾਂ ਨੂੰ ਗੁਰਬਾਣੀ ਦੇ ਨਾਲ ਸੰਬੰਧਿਤ ਹੋਰ ਗੱਲਾਂ ਕਰਨੀਆਂ ਚਾਹੀਦੀਆਂ ਤੇ ਨਾ ਹੀ ਸਿੱਖੀ ਦੇ ਨਾਲ ਸੰਬੰਧਿਤ ਨਿਸ਼ਾਨੀਆਂ ਦੀ ਵਰਤੋਂ ਕਰਨੀ ਚਾਹੀਦੀ ਆ। ਉਹ ਕਹਿੰਦੇ ਵੀ ਰਾਜਨੀਤਿਕ ਲੋਕਾਂ ਨੂੰ ਪਤਾ ਹੁੰਦਾ ਨਹੀਂ ਬਹੁਤੀ ਵਾਰ ਕੁਛ, ਪਰ ਇਹਨਾਂ ਦੇ ਮੂੰਹ ਦੇ ਵਿੱਚ ਜੋ ਆਉਂਦਾ ਗੁਰਬਾਣੀ ਦੀਆਂ ਤੁਕਾਂ ਦੇ ਬਾਰੇ ਉਹ ਸਾਂਝੀਆਂ ਕਰਨ ਲੱਗ ਜਾਂਦੇ ਆ, ਇਹਨਾਂ ਨੂੰ ਅਰਥਾਂ ਦਾ ਨਹੀਂ ਪਤਾ ਹੁੰਦਾ ਗਾ। ਇਸ ਕਰਕੇ ਤੁਸੀਂ ਚੋਣਾਂ ਲੜੋ, ਤੁਹਾਡੀ ਮਰਜ਼ੀ ਆ, ਪਰ ਬੇਨਤੀ ਉਹਨਾਂ ਨੇ ਇਹ ਗੱਲ ਕੀਤੀ ਆ ਵੀ ਭਾਈ ਤੁਸੀਂ ਇੱਦਾਂ ਦੀਆਂ ਗੱਲਾਂ ਨਾ ਕਰੋ ਜਿਹਦੇ ਕਰਕੇ ਕੱਲ੍ਹ ਨੂੰ ਵਿਵਾਦ ਪੈਦਾ ਹੁੰਦਾ, ਜਿਹਦੇ ਕਰਕੇ ਗੁਰਬਾਣੀ ਦੇ ਪ੍ਰਤੀ ਤੁਹਾਡੇ ਮਨ ਦੇ ਵਿੱਚ ਸਤਿਕਾਰ ਦੀ ਭਾਵਨਾ ਹੈ ਨੀ ਗੀ, ਜਿਹਦੇ ਤੋਂ ਇਹ ਝਲਕਾਰਾ ਪੈਂਦਾ ਹੋਵੇ। ਸੋ ਉਹਨਾਂ ਨੇ ਵਧੀਆ ਗੱਲ ਕੀਤੀ। ਜੇ ਆਪਾਂ ਕਿੰਨੇ ਲੋਕਾਂ ਨੂੰ ਜਾਣਦੇ ਹਾਂ ਵੀ ਕੁਛ ਵੀ ਕਹਿ ਦਿੰਦੇ ਆ, ਜਿਵੇਂ ਬੋਨੀ ਅਜਨਾਲਾ ਹੀ ਆ, ਪਿਛਲੇ ਦਿਨੀ ਉਹਨੇ ਕੀ ਕਿਹਾ, ਇੱਕ ਸਭਾ ਦੇ ਵਿੱਚ ਪ੍ਰਾਰਥਨਾ ਸਭਾ ਚੱਲ ਰਹੀ ਸੀ ਈਸਾਈ ਭਾਈਚਾਰੇ ਦੀ, ਤੇ ਉੱਥੇ ਉਹਨੇ ਇਹ ਗੱਲ ਕਹਿਤੀ, ਕਹਿੰਦਾ ਦੇਖੋ ਜੀ ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਸਭ ਤੋਂ ਛੋਟਾ ਧਰਮ ਆ ਜਿਹੜਾ ਸਿੱਖ ਧਰਮ ਆ, ਤੇ ਸਭ ਤੋਂ ਵੱਡਾ ਧਰਮ ਆ ਜਿਹੜਾ ਉਹ ਈਸਾਈ ਭਾਈਚਾਰੇ ਦਾ, ਤੇ ਅੱਜ ਕੱਲ੍ਹ ਉਹ ਮਾਫੀਆਂ ਮੰਗ ਰਿਹਾ। ਸੋ ਧਰਮ ਦੀ ਗੱਲ ਕਰੋ ਹੀ ਨਾ ਸਟੇਜ ਦੇ ਉੱਤੇ, ਧਰਮ ਦੀ ਗੱਲ ਧਾਰਮਿਕ ਸਟੇਜ ਤੇ ਕਰੋ, ਤੇ ਕਰੇ ਵੀ ਉਹ ਜਿਹਨੂੰ ਉਸ ਧਰਮ ਦੇ ਬਾਰੇ ਪਤਾ ਹੈਗਾ। ਸੋ ਇਹ ਲੋਕ ਬੇਥਵੀਆਂ ਮਾਰਦੇ ਆ, ਜੋ ਮੂੰਹ ਦੇ ਵਿੱਚ ਸ਼ਬਦ ਆ ਗਿਆ ਬੋਲ ਦਿੰਦੇ ਆ, ਤੇ ਬਾਅਦ ਦੇ ਵਿੱਚ ਫਿਰ ਰੌਲਾ ਪੈ ਜਾਂਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Amritpal Singh ਨੂੰ ਚੋਣ ਲੜਨ ਤੋਂ ਰੋਕ ਸਕਦੀ ਹੈ ਜੀ ਸਰਕਾਰ, ਇਹ ਕਹਿਣਾ ਅੰਮ੍ਰਿਤਪਾਲ ਦੇ ਮਾਪਿਆਂ ਦਾ?
ਬਿਲਕੁਲ ਜੀ ਬਿਲਕੁਲ, ਉਹਦੇ ਮਾਪਿਆਂ ਦਾ ਇਹ ਕਹਿਣਾ ਜੀ ਕਿ Amritpal Singh ਨੂੰ ਚੋਣ ਲੜਨ ਦੇ ਵਿੱਚ ਦਿੱਕਤ ਪੈਦਾ ਕਰ ਸਕਦੀ ਸਰਕਾਰ। ਇਹ ਗੱਲ ਕਹੀ ਹੈ ਕਿ ਭਾਈ ਇਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਭਾਈ Amritpal Singh ਦੇ ਰਾਹ ਦੇ ਵਿੱਚ ਚੁਣੌਤੀ ਪੈਦਾ ਕੀਤੀ ਜਾ ਸਕੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੇਂਦਰ ਦੀ ਤੇ ਸੂਬੇ ਦੀ ਸਰਕਾਰ ਆ ਜਿਹੜੀ, ਉਹ Amritpal Singh ਦੇ ਚੋਣ ਲੜਨ ਦੇ ਉੱਤੇ ਪਾਬੰਦੀ ਲਾ ਸਕਦੀ ਹੈ ਜਾਂ ਲਵਾ ਸਕਦੀ, ਕੋਈ ਨਾ ਕੋਈ ਬਹਾਨਾ ਬਣਾ ਸਕਦੀ ਹੈ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਅਸੀਂ ਚੋਣ ਪ੍ਰਚਾਰ ਕਰਨ ਵਾਸਤੇ WhatsApp ਦੇ ਗਰੁੱਪ ਬਣਾਏ ਆ, ਇਹਨਾਂ ਗਰੁੱਪਾਂ ਨੂੰ ਬਲੌਕ ਕਰ ਦਿੱਤਾ ਗਿਆ। ਹੁਣ ਇਹ ਵਕਤ ਦੱਸੂਗਾ ਵੀ ਭਾਈ ਇਹ ਸੱਚ ਆ ਕਿ ਝੂਠ ਆ, ਪਰ Amritpal Singh ਦੇ ਮਾਪਿਆਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਚੋਣ ਪ੍ਰਚਾਰ ਕਰਨ ਵਾਸਤੇ ਅਸੀਂ ਗਰੁੱਪ ਬਣਾਏ ਆ, ਉਹਨਾਂ ਗਰੁੱਪਾਂ ਦੇ ਉੱਤੇ ਤਾਂ ਪਾਬੰਦੀ ਲਾ ਦਿੱਤੀ ਗਈ ਆ। ਸੋ ਆਹ ਗੱਲ ਲੰਘੇ ਕੱਲ੍ਹ ਉਹਨਾਂ ਨੇ ਕਹੀ ਹੈ ਜੀ।
ਜੀ ਟਹਿਣਾ ਸਾਹਿਬ, ਦਿਨੋਂ ਦਿਨ ਸੁਖਪਾਲ ਸਿੰਘ ਖਹਿਰਾ ਤੇ ਉਧਰ ਨਾਲ ਦੀ ਨਾਲ ਦਲਬੀਰ ਗੋਲਡੀ, ਇਹਨਾਂ ਦੇ ਵਿੱਚ ਜਿਹੜੀ ਸ਼ਬਦਿਕ ਜੰਗ ਹੈ ਉਹ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਹੁਣ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇਹ ਗੱਲ ਕਹਿ ਦਿੱਤੀ ਹੈ, ਉਹ ਕਹਿੰਦੇ ਗੋਲਡੀ ਪਾਰਟੀ ਤੋਂ ਵੱਡਾ ਨਹੀਂ।
ਹਾਂ ਬਿਲਕੁਲ ਜੀ, ਲੰਘੇ ਕੱਲ ਦੋਵਾਂ ਨੇ ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਕੀਤੇ ਆ। ਇਹ ਭੁੱਲ ਗਏ ਆ ਵੀ ਭਾਈ ਅਸੀਂ ਕੁਛ ਕੁ ਦਿਨ ਪਹਿਲਾਂ ਇਕੱਠੇ ਸੀ। ਦਲਬੀਰ ਗੋਲਡੀ ਨੇ ਪਹਿਲਾਂ ਇਹ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਨਾਲ ਆ, ਤੁਹਾਨੂੰ ਜਿਤਾਵਾਂਗੇ, ਤੁਹਾਡੇ ਨਾਲ ਨਾਲ ਤੁਰਾਂਗੇ, ਬੇਫਿਕਰ ਰਹੋ, ਪਰਵਾਹ ਨਾ ਕਰੋ। ਪਰ ਅੱਜ ਦੀ ਤਰੀਕ ਦੇ ਵਿੱਚ ਦਲਬੀਰ ਗੋਲਡੀ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਹੋ ਗਏ ਆ ਤੇ ਉਹਨਾਂ ਨੇ ਸੁਖਪਾਲ ਖਹਿਰੇ ਦੇ ਉੱਤੇ ਤਵੇ ਕਾਫੀ ਲਾਏ ਆ, ਕਾਂਗਰਸ ਦੇ ਉੱਤੇ ਤਵੇ ਕਾਫੀ ਲਾਏ ਆ। ਤੇ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਵੀ ਇਹ ਗੱਲ ਕਹੀ ਆ ਕਿ ਇਹਦੀ ਟਿਕਟ ਖੋਹੀ ਨਹੀਂ ਗਈ, ਇਹ ਕਿਹੜਾ ਦੇ ਕੇ ਟਿਕਟ ਖੋਹੀ ਗਈ ਆ, ਇਹਦੀ ਟਿਕਟ ਤਾਂ ਪਾਰਟੀ ਹਾਈਕਮਾਨ ਨੇ ਕੱਟੀ ਆ ਤੇ ਇਹ ਪਾਰਟੀ ਹਾਈਕਮਾਨ ਦੀ ਮਰਜ਼ੀ ਆ ਵੀ ਭਾਈ ਟਿਕਟ ਕੱਟਣੀ ਹੈ ਜਾਂ ਰੱਖਣੀ ਹੈ, ਕੀ ਕਰਨਾ ਕੀ ਨਹੀਂ ਕਰਨਾ। ਤੇ ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਬੰਦੇ ਦੇ ਬਾਰੇ ਆਮ ਆਦਮੀ ਪਾਰਟੀ ਇੰਨਾ ਗੰਦਾ ਬੋਲਦੀ ਰਹੀ ਆ, ਜਿਹਦੀ ਧਰਮ ਪਤਨੀ ਦੇ ਬਾਰੇ ਗਲਤ ਗੱਲਾਂ ਕਰਦੀ ਰਹੀ ਆ ਵੀ ਭਾਈ ਆਹ ਦੇਖੋ ਜੀ, ਮਗਰ ਇਹਦੇ ਭਜਾ ਕੇ ਟੈਂਪੂ ਭਜਾ ਕੇ ਕੁਝ ਹੋਰ ਗੱਲਾਂ, ਕੋਈ ਅਪਸ਼ਬਦਾਂ ਦੀ ਵਰਤੋਂ ਕਰਦੀ ਰਹੀ ਆ, ਤੇ ਜਿਹਨੂੰ ਬਾਅਦ ਦੇ ਵਿੱਚ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਗਿਆ ਉਹਨਾਂ ਬੰਦਿਆਂ ਨੂੰ ਹੀ, ਜਿਹੜੇ ਬੰਦੇ ਇਹਨਾਂ ਦੀ ਧਰਮ ਪਤਨੀ ਦੇ ਬਾਰੇ ਮੰਦਾ ਚੰਗਾ ਕਹਿੰਦੇ ਰਹੇ ਆ, ਤੇ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਤੇ ਬੰਦੇ ਦਾ ਕਿਰਦਾਰ ਕਿੱਥੇ ਆ? ਤੇ ਦਲਬੀਰ ਗੋਲਡੀ ਨੇ ਸੁਖਪਾਲ ਖਹਿਰੇ ਨੂੰ ਪੁੱਛਿਆ ਵੀ ਭਾਈ ਤੇਰਾ ਕਿਰਦਾਰ ਕਿੱਥੇ ਆ, ਤੂੰ ਕਿੰਨੀਆਂ ਪਾਰਟੀਆਂ ਬਦਲੀਆਂ ਹੈਗੀਆਂ? ਸੋ ਦੋਵਾਂ ਦੀ ਸ਼ਬਦਕ ਜੰਗ ਚੱਲ ਪਈ ਆ। ਜਿਵੇਂ ਕਿ ਰਵਨੀਤ ਬਿੱਟੂ ਦੀ ਤੇ ਰਾਜਾ ਵੜਿੰਗ ਦੀ ਲੁਧਿਆਣੇ 'ਚ ਜੰਗ ਚੱਲਦੀ ਆ, ਉਸੇ ਤਰੀਕੇ ਦੇ ਨਾਲ ਇੱਥੇ ਸੰਗਰੂਰ ਦੇ ਵਿੱਚ ਹੁਣ ਖਹਿਰੇ ਦੀ ਤੇ ਗੋਲਡੀ ਦੀ ਜੰਗ ਛਿੜ ਪਈ ਆ। ਬਿਲਕੁਲ ਹੋਰ ਵੀ ਕਈ ਸੀਟਾਂ ਦੇ ਉੱਤੇ ਇਹੋ ਜਿਹਾ ਕੁਝ ਚੱਲ ਪਿਆ। ਸੋ ਗੱਲ ਇਹ ਜੇ ਕਿ ਖਹਿਰੇ ਦੇ ਮੂਹਰੇ ਚੁਣੌਤੀ ਤਾਂ ਹੁਣ ਵਧੀ ਆ, ਕਿਉਂਕਿ ਦਲਬੀਰ ਗੋਲਡੀ ਹੈ ਜਿਹੜਾ, ਉਹ ਆਪਾਂ ਜਾਣਦੇ ਕਿ ਇਸ ਵੇਲੇ ਭਾਵੇਂ ਆਪ ਦੇ ਵਿੱਚ ਚਲਾ ਗਿਆ, ਤੇ ਆਪ ਦੇ ਵਿੱਚ ਜਾਣ ਤੋਂ ਬਾਅਦ ਤੇ ਉਹ ਇੱਕ ਚੁਣੌਤੀ ਤਾਂ ਪੈਦਾ ਕਰੂਗਾ ਹੀ, ਭਾਵੇਂ ਉਹ 2000 ਵੋਟ ਤੋੜੇ, ਭਾਵੇਂ 5000 ਵੋਟ ਤੋੜੇ, ਤੇ ਪਰ ਜੇ ਇਕੱਠੇ ਰਹਿਣ ਤੇ ਫਿਰ ਗੱਲ ਹੋਰ ਹੁੰਦੀ ਆ। ਕਾਂਗਰਸੀਆਂ ਦੇ ਵਿੱਚ ਐਂਡ ਦੇ ਉੱਤੇ ਛਾਲ ਮਾਰ ਕੇ ਕਿਸੇ ਹੋਰ ਪਾਸੇ ਬਹਿ ਜਾਣਾ, ਇਹ ਇੱਕ ਪੁਰਾਣੀ ਅਦਾ ਹੈਗੀ ਆ। ਜਿਹੜੇ ਨਾਲ ਤੁਰੇ ਫਿਰਦੇ ਹੁੰਦੇ ਕਾਂਗਰਸੀ, ਉਹ ਵੀ ਅਸਲ ਦੇ ਵਿੱਚ ਨਾਲ ਨਹੀਂ ਹੁੰਦੇ ਬਹੁਤੀ ਵਾਰ, ਉਹ ਵੀ ਕਿਸੇ ਹੋਰ ਪਾਰਟੀ ਨਾਲ ਜੁੜੇ ਹੁੰਦੇ ਆ। ਐਤਕੀ ਤਾਂ ਵੈਸੇ ਵੀ ਬੇਸ਼ਰਮੀ ਦੀ ਹੱਦ ਹੋ ਗਈ ਆ। ਤੁਸੀਂ ਦੇਖੋ ਨਾ ਉਹ ਸੂਰਤ ਦੇ ਵੱਲ ਕੀ ਹੋਇਆ, ਸੂਰਤ ਦੇ ਵੱਲ ਕਾਂਗਰਸ ਦਾ ਉਮੀਦਵਾਰ ਹੀ ਬੀਜੇਪੀ ਨਾਲ ਮਿਲਿਆ ਸੀ, ਜਿਹਦੇ ਕਾਗਜ਼ ਰੱਦ ਹੋਏ, ਜਾਣਬੁੱਝ ਕੇ ਉਹਨੇ ਕਾਗਜ਼ ਰੱਦ ਕਰਵਾ ਲਏ ਆ। ਹੁਣ ਉਹਨੂੰ ਪਾਰਟੀ ਦੇ 6 ਸਾਲ ਵਾਸਤੇ ਬਾਹਰ ਕੱਢਿਆ। ਤੁਸੀਂ ਗੱਲ ਕਰ ਲਓ ਇੰਦੌਰ ਵੱਲ ਦੀ, ਇੰਦੌਰ ਦੇ ਵੱਲ ਜਿਸ ਤਰੀਕੇ ਦੇ ਨਾਲ ਉਹਨੇ ਆਪਣੇ ਕਾਗਜ਼ ਵਾਪਸ ਲੈ ਲਏ ਕਾਂਗਰਸੀ ਉਮੀਦਵਾਰ ਨੇ ਤੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਿਆ। ਇਹ ਬੇਸ਼ਰਮੀ ਦੇ ਇੱਕ ਨਵੇਂ ਨਮੂਨੇ ਵੀ ਪੇਸ਼ ਹੋ ਰਹੇ ਐਤਕੀ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਬੋਨੀ ਅਜਨਾਲਾ ਹੋਰਾਂ ਦੀ। ਬੋਨੀ ਅਜਨਾਲਾ ਹੋਰਾਂ ਨੇ ਕੱਲ੍ਹ ਵੀ ਆਪਾਂ ਇਹ ਖਬਰਾਂ ਦੇ ਵਿੱਚ ਸਾਂਝ ਪਾਈ ਸੀ ਕਿ ਉਹਨਾਂ ਨੇ ਮਾਫੀ ਮੰਗੀ ਹੈ ਜੀ ਵਿਵਾਦਤ ਬਿਆਨ ਦਾ ਕਰਕੇ, ਹੁਣ ਇੱਕ ਵਾਰ ਫਿਰ ਤੋਂ ਮਾਫੀ ਮੰਗੀ ਹੈ ਜੀ।
ਦੇਖੋ ਜੀ, ਗੱਲ ਤਾਂ ਇਹ ਆ ਵੀ ਤੁਸੀਂ ਵਿਵਾਦਤ ਗੱਲ ਕਰਦੇ ਹੀ ਕਿਉਂ ਆ? ਤੁਸੀਂ ਇਹੋ ਜਿਹੇ ਸ਼ਬਦ ਮੂੰਹ ਦੇ ਵਿੱਚੋਂ ਕੱਢਦੇ ਹੀ ਕਿਉਂ ਆ ਜਿਹਦੇ ਕਰਕੇ ਵਿਵਾਦ ਪੈਦਾ ਹੋਵੇ, ਜਿਹਦੇ ਕਰਕੇ ਰੌਲਾ ਪੈਦਾ ਹੋਵੇ? ਤੁਸੀਂ ਇੱਦਾਂ ਦੀਆਂ ਗੱਲਾਂ ਕਰਕੇ ਸਾਬਤ ਕੀ ਕਰਨਾ ਚਾਹੁੰਦੇ ਹੋ? ਜਦੋਂ ਤੁਸੀਂ ਆਪਣਾ ਕੰਮ ਕਰ ਸਕਦੇ ਹੋ, ਤੁਸੀਂ ਆਪਣਾ ਕੰਮ ਕਰੋ, ਜੋ ਤੁਹਾਡੇ ਹਿੱਸੇ ਦੇ ਵਿੱਚ ਆਇਆ ਤੁਸੀਂ ਆਪਣਾ ਉਹ ਕੰਮ ਕਰਦੇ ਰਹੋ। ਤੇ ਤੁਸੀਂ ਇਹੋ ਜਿਹੀਆਂ ਗੱਲਾਂ ਦੇ ਵਿੱਚ ਪੈਣਾ ਕਿਉਂ ਆ? ਨਾ ਤੁਹਾਨੂੰ ਕਿਸੇ ਗੱਲ ਦੀ ਜਾਣਕਾਰੀ, ਨਾ ਤੁਹਾਨੂੰ ਕਿਸੇ ਗੱਲ ਦਾ ਪਤਾ, ਤੇ ਤੁਸੀਂ ਜੋ ਮੂੰਹ ਦੇ ਵਿੱਚ ਆਉਂਦੇ ਕਹਿ ਕੇ ਤੇ ਬਾਅਦ ਦੇ ਵਿੱਚ ਵਿਵਾਦ ਜਾਣ ਬੁੱਝ ਕੇ ਸਹੇੜਦੇ ਆ। ਇਹ ਵੀ ਵਿਵਾਦ ਮੈਨੂੰ ਲੱਗਦਾ ਜਾਣ ਬੁੱਝ ਕੇ ਸਹੇੜਿਆ ਗਿਆ ਵੀ ਚਲੋ ਲੋਕਾਂ ਦੇ ਵਿੱਚ ਨੰਬਰ ਹੀ ਬਣਾ ਲਈਏ, ਕਿਉਂਕਿ ਇੱਕ ਪ੍ਰਾਰਥਨਾ ਸਭਾ ਦੇ ਵਿੱਚ ਜਾ ਕੇ ਤੁਸੀਂ ਸਿੱਖ ਧਰਮ ਬਾਰੇ ਕੋਈ ਟਿੱਪਣੀਆਂ ਕਰਦੇ ਹੋ, ਤੇ ਫਿਰ ਹੁਣ ਸ਼੍ਰੋਮਣੀ ਕਮੇਟੀ ਤੋਂ ਲੈ ਕੇ ਅਕਾਲ ਤਖਤ ਸਾਹਿਬ ਤੱਕ ਤੇ ਕਈ ਜਥੇਬੰਦੀਆਂ ਦੇ ਵੱਲੋਂ ਤੇ ਬੋਨੀ ਅਜਨਾਲਾ ਭਾਜਪਾ ਆਗੂ ਦਾ ਵਿਰੋਧ ਕੀਤਾ ਜਾ ਰਿਹਾ। ਉਹਨੇ ਮਾਫੀ ਫੇਰ ਮੰਗੀ ਆ, ਉਹਨੇ ਮਾਫੀ ਪਹਿਲਾਂ ਵੀ ਮੰਗੀ ਸੀ, ਤੇ ਹੁਣ ਉਹਨੇ ਇਹ ਗੱਲ ਕਹੀ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਮੇਰੇ ਖਿਲਾਫ ਸਜ਼ਾ ਲੱਗੂਗੀ ਤੇ ਮੈਂ ਉਹਨੂੰ ਵੀ ਅਪਣਾਉਣ ਨੂੰ ਤਿਆਰ ਆ, ਨਿਭਾਉਣ ਨੂੰ ਤਿਆਰ ਆ। ਪਰ ਭਾਈ ਚਲੋ ਬਾਅਦ ਦੇ ਵਿੱਚ ਸਜ਼ਾ ਤੁਸੀਂ ਭੁਗਤ ਲਓਗੇ ਜੋ ਵੀ ਲੱਗੀ, ਪਰ ਗੱਲ ਇਹ ਜੀ ਕਿ ਤੁਸੀਂ ਤੋਲ ਕੇ ਕਿਉਂ ਨਹੀਂ ਬੋਲਦੇ, ਤੁਸੀਂ ਵੇਲੇ ਸਿਰ ਕਿਉਂ ਨਹੀਂ ਸੋਚਦੇ ਵੀ ਆਹ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਕੱਢਣੇ ਚਾਹੀਦੇ?
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, ਕਿਵੇਂ ਹੈ Punjab ਦਾ ਮੌਸਮ?
ਦੇਖੋ ਜੀ, Punjab ਦਾ ਮੌਸਮ ਅੱਜ ਠੀਕ ਹੈ। ਅੱਜ Punjab ਦੇ ਵਿੱਚ ਫਿਲਹਾਲ ਸੋਹਣੀ ਧੁੱਪ ਨਿਕਲੀ ਹੈ। ਉਹਦਾ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਅੱਜ ਯਾਨੀ ਕਿ 3 ਤਰੀਕ ਤੋਂ ਲੈ ਕੇ 8 ਤਰੀਕ ਤੱਕ Punjab ਦੇ ਕਈ ਹਿੱਸਿਆਂ ਦੇ ਵਿੱਚ ਬੱਦਲਵਾਈ ਰਹਿਣੀ ਹੈ ਤੇ ਉਸ ਤੋਂ ਬਾਅਦ Punjab ਦੇ ਵਿੱਚ ਗਰਮੀ ਨੇ ਜ਼ੋਰ ਫੜਨਾ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।